Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਪਵਹੁ ਚਰਣਾ ਤਲ ਊਪਰ ਆਵਹੁ, ਐਸੀ ਐਸੀ ਸੇਵ ਕਮਾਵਹੁ। ਹੇ ਭਾਈ, ਅਜਿਹੀ ਸੇਵਾ ਟਹਿਲ ਕਮਾਉਣੀ ਕਰੋ ਕਿ ਚਰਨਾਂ ਦੇ ਤਲ ਹੁੰਦਾ ਹੇਠਾਂ ਪੈਣਾ ਕਰੋ, ਭਾਵ ਇਸ ਦਾ ਨਿਮਰਤਾ ਧਾਰਨ ਕਰੋ, ਜਿਸ ਕਰਕੇ ਸਾਰਿਆਂ ਤੋਂ ਉੱਤੇ ਆ ਜਾਵੋਗੇ। ਪਾਤਸ਼ਾਹ ਸੁਖਮਨੀ ਸਾਹਿਬ ਵਿੱਚ ਫਰਮਾਉਂਦੇ ਨਾ, ਆਪਸ ਕਉ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਭਾਵ ਉਹ ਸਾਰਿਆਂ ਤੋਂ ਉੱਚਾ ਗਿਣਿਆ ਜਾਂਦਾ ਹੈ। ਉਹ ਸੰਸਾਰ ਵਿੱਚ ਬਹੁਤ ਉੱਚਾ ਹੋ ਜਾਂਦਾ ਜਿਹੜਾ ਆਪਣੇ ਆਪ ਨੂੰ ਨਿਮਰਤਾ ਵਿੱਚ ਰੱਖਦਾ ਹੈ। ਸੋ ਇਸੇ ਤਰ੍ਹਾਂ ਪਾਤਸ਼ਾਹ ਇੱਥੇ ਫਰਮਾ ਰਹੇ ਕਿ ਲੋਕ ਪਰਲੋਕ ਵਿੱਚ ਤੁਹਾਡਾ ਜਸ ਹੋਵੇਗਾ। ਆਪਸ ਤੇ ਊਪਰ ਸਭ ਜਾਣੋ, ਤਉ ਦਰਗਹਿ ਸੁਖ ਪਾਵੋ। ਆਪਣੇ ਆਪ ਤੋਂ ਸਾਰਿਆਂ ਨੂੰ ਗੁਣਾ ਵਡਿਆਈ ਕਮਾਈ ਕਰਕੇ ਉੱਤੇ ਜਾਣਨਾ ਕਰੋ, ਭਾਵ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਤਦੋਂ ਪ੍ਰਭੂ ਦੀ ਦਰਗਾਹ ਦੇ ਵਿੱਚ ਸੁੱਖ ਪਾਉਣਾ ਕਰੋਗੇ। ਸੰਤ ਹੋ ਐਸੀ ਕਥ ਹੋ ਕਹਾਣੀ। ਹੇ ਸੰਤ ਜਨੋ, ਅਜਿਹੀ ਨਾਮ ਬਾਣੀ ਦੀ ਕਹਾਣੀ ਕਥਾ ਦੇ ਤਾਈਂ ਕਥਨ ਕਰੋ। ਸੁਰ ਪਵਿੱਤਰ ਨਰ ਦੇਵ ਪਵਿੱਤਰਾ, ਖਿਨ ਬੋਲੋ ਗੁਰਮੁਖ ਬਾਣੀ ਰਹਾਉ। ਜਿਸ ਦੇ ਕਥਨੇ ਨਾਲ ਸੁਰ ਦੇਵਤੇ ਵੀ ਪਵਿੱਤਰ ਹੋ ਜਾਂਦੇ ਹਨ, ਨਰ ਮਨੁੱਖ ਅਤੇ ਦੇਵ ਦੈਵੀ ਸੰਪਦਾ ਵਾਲੇ ਵਾ ਨਰਾਂ ਦੇ ਦੇਵ ਭਾਵ ਰਾਜੇ ਲੋਕ ਵੀ ਪਵਿੱਤਰ ਹੋ ਜਾਂਦੇ ਹਨ। ਇਸ ਲਈ ਖਿਨ ਖਿਨ ਕਾਲ ਵਿੱਚ ਗੁਰਾਂ ਦੁਆਰਾ ਨਾਮ ਬਾਣੀ ਬੋਲਣਾ ਕਰੋ ਰਹਾਉ। ਪਰਪੰਚ ਛੋੜ ਸਹਿਜ ਘਰ ਬੈਸੋ, ਝੂਠਾ ਕਹੋ ਨ ਕੋਈ। ਹੇ ਭਾਈ, ਪਰਪੰਚ ਛਲ ਫਰੇਬ ਨੂੰ ਛੱਡ ਕੇ ਸ਼ਾਂਤੀ ਦੇ ਘਰ ਵਾ ਸਹਿਜ ਸਰੂਪ ਰੂਪੀ ਘਰ ਵਿੱਚ ਬੈਠਣਾ ਕਰੋ ਅਤੇ ਕੋਈ ਝੂਠਾ ਬਚਨ ਨਾ ਕਹਿਣਾ ਕਰੋ। ਸਤਿਗੁਰ ਮਿਲੋ ਨਵੈ ਨਿਧ ਪਾਵੋ, ਇਨ ਬਿਧ ਤਤ ਬਿਲੋਈ। ਸਤਿਗੁਰੂ ਨਾਲ ਮਿਲਣਾ ਕਰੋ ਅਤੇ ਗੁਰਾਂ ਪਾਸੋਂ ਨਵੈ ਨਿਧ ਨੌ ਨਿਧਾ ਰੂਪੀ ਨਾਮ ਭਗਤੀ ਨੂੰ ਪ੍ਰਾਪਤ ਕਰੋ। ਇਸ ਬਿਧ ਤਰੀਕੇ ਨਾਲ ਤਤ ਸਰੂਪ ਨੂੰ ਬਿਲੋਈ ਵਿਚਾਰਨਾ ਕਰੋ। ਭਰਮ ਚੁਕਾਵੋ ਗੁਰਮੁਖ ਲਿਵ ਲਾਵੋ, ਆਤਮ ਚੀਨੋ ਭਾਈ। ਹੇ ਭਾਈ, ਮੁਖੀ ਗੁਰਾਂ ਦੁਆਰਾ ਹਰੀ ਲਿਵ ਬਿਰਤੀ ਪ੍ਰੀਤੀ ਲਾਉਣਾ ਕਰੋ। ਆਪਣੇ ਅੰਦਰੋਂ ਭਰਮ ਦੇ ਪਰਦੇ ਨੂੰ ਚੁੱਕਣਾ ਕਰੋ ਅਤੇ ਆਪਣੀ ਆਤਮਾ ਨੂੰ ਜਾਣਨਾ ਕਰੋ ਵਾ ਆਤਮ ਆਪਣੇ ਸਰੂਪ ਨੂੰ ਹਿਰਦੇ ਵਿੱਚ ਪਛਾਣਨਾ ਕਰੋ। ਨਿਕਟ ਕਰ ਜਾਣੋ ਸਦਾ ਪ੍ਰਭ ਹਾਜ਼ਰ, ਕਿਸ ਸਿਉ ਕਰੋ ਬੁਰਾਈ।
ਜੋ ਪ੍ਰਭੂ ਪਰਮਾਤਮਾ ਹਮੇਸ਼ਾ ਹੀ ਹਾਜ਼ਰ ਨਾਜ਼ਰ ਹੈ, ਉਸ ਨੂੰ ਨੇੜੇ ਤੋਂ ਨੇੜੇ ਆਪਣਾ ਆਤਮਾ ਰੂਪ ਕਰਕੇ ਜਾਣਨਾ ਕਰੋ। ਫਿਰ ਕਿਸ ਦੇ ਨਾਲ ਬੁਰਾਈ ਕਰੋਗੇ? ਭਾਵ ਸਭ ਵਿੱਚ ਪ੍ਰਭੂ ਦੀ ਜੋਤ ਹੀ ਦਿਸਣ ਲੱਗ ਜਾਵੇਗੀ। ਸਤਿਗੁਰ ਮਿਲਿਐ ਮਾਰਗ ਮੁਕਤਾ, ਸਹਿਜੇ ਮਿਲੇ ਸੁਆਮੀ। ਸਤਿਗੁਰਾਂ ਦੇ ਨਾਲ ਮਿਲਣ ਕਰਕੇ ਮੁਕਤਾ ਹੁੰਦਾ ਮੁਕਤੀ ਦਾ ਗਿਆਨ ਰੂਪੀ ਮਾਰਗ ਰਸਤਾ ਪ੍ਰਾਪਤ ਹੁੰਦਾ ਹੈ ਅਤੇ ਸੁਭਾਵਿਕ ਹੀ ਸੁਆਮੀ ਮਾਲਕ ਪ੍ਰਭੂ ਜੀ ਮਿਲ ਪੈਂਦੇ ਹਨ। ਧੰਨ ਧੰਨ ਸੇ ਜਨ ਜਿਨੀ ਕਲ ਮਹਿ ਹਰ ਪਾਇਆ, ਜਨ ਨਾਨਕ ਸਦ ਕੁਰਬਾਨੀ। ਸੇ ਕਹੀਏ ਉਹ ਜਨ ਮਨੁੱਖ ਮਨ ਬਾਣੀ ਸਰੀਰ ਕਰਕੇ ਧੰਨਤਾ ਯੋਗ ਹਨ, ਜਿਨ੍ਹਾਂ ਨੇ ਇਸ ਕਲਯੁਗ ਦੇ ਵਿੱਚ ਗੁਰਾਂ ਦੁਆਰਾ ਪ੍ਰਭੂ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਉਹਨਾਂ ਜਨਾਂ ਤੋਂ ਸਦ ਹੁੰਦਾ ਹਮੇਸ਼ਾ ਹੀ ਸਦ ਸੈਂਕੜੇ ਵਾਰੀ ਕੁਰਬਾਨ ਬਲਿਹਾਰ ਜਾਂਦੇ ਹਾਂ। ਰਾਮਕਲੀ ਮਹੱਲਾ ਪੰਜਵਾਂ। ਆਵਤ ਹਰਖ ਨ ਜਾਵਤ ਦੂਖਾ, ਨਹਿ ਵਿਆਪੈ ਮਨ ਰੋਗਨੀ। ਹੇ ਭਾਈ, ਜੀਵਨ ਮੁਕਤ ਪੁਰਖਾਂ ਨੂੰ ਪਦਾਰਥਾਂ ਦੇ ਆਉਂਦਿਆਂ ਕੋਈ ਹਰਖ ਹੁੰਦਾ, ਪ੍ਰਸੰਨਤਾ, ਖੁਸ਼ੀ ਨਹੀਂ ਹੁੰਦੀ ਅਤੇ ਜਾਵਤ ਜਾਂਦਿਆਂ ਭਾਵ ਪਦਾਰਥ ਨਾਸ਼ ਹੁੰਦਿਆਂ ਕੋਈ ਦੁੱਖਾ ਦੁੱਖ ਕਸ਼ਟ ਨਹੀਂ ਹੁੰਦਾ, ਭਾਵ ਸੁੱਖ ਦੁੱਖ ਵਿੱਚ ਸਮਾਨ ਬਿਰਤੀ ਰੱਖਦੇ ਆ। ਨਹਿ ਭਾਵ ਨਾ ਹੀ ਉਹਨਾਂ ਦੇ ਮਨ ਨੂੰ ਕੋਈ ਚਿੰਤਾ ਰੂਪੀ ਰੋਗਨੀ ਰੋਗ ਵਿਆਪੈ ਲੱਗਦਾ ਹੈ। ਸਦਾ ਆਨੰਦ ਗੁਰ ਪੂਰਾ ਪਾਇਆ, ਤਉ ਉਤਰੀ ਸਗਲ ਬਿਯੋਗਨੀ। ਉਹਨਾਂ ਨੇ ਪੂਰਨ ਗੁਰੂ ਪਰਮਾਤਮਾ ਵਾਹਿਗੁਰੂ ਰੂਪ ਗੁਰੂ ਨੂੰ ਪ੍ਰਾਪਤ ਕੀਤਾ ਹੈ, ਜਿਸ ਕਰਕੇ ਉਹਨਾਂ ਨੂੰ ਹਮੇਸ਼ਾ ਆਨੰਦ ਬਣਿਆ ਰਹਿੰਦਾ। ਤਦ ਉਹਨਾਂ ਦੀ ਬਿਯੋਗਨੀ ਵਿਛੋੜੇ ਦੀ ਸਾਰੀ ਪੀੜਾ ਵੀ ਉਤਰੀ ਲੱਥ ਗਈ ਹੈ। ਇਹ ਬਿਧ ਹੈ ਮਨ ਜੋਗਨੀ। ਇਹ ਬਿਧ ਭਾਵ ਇਸ ਪ੍ਰਕਾਰ ਉਹਨਾਂ ਦਾ ਮਨ ਪ੍ਰਭੂ ਦੇ ਪੂਰਨ ਨਿਸ਼ਚੇ ਵਿੱਚ ਜੋਗਨੀ ਜੁੜਿਆ ਹੋਇਆ ਹੈ। ਮੋਹ ਸੋਗ ਰੋਗ ਲੋਗ ਨ ਵਿਆਪੈ, ਤਹ ਹਰ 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 ਰਸ ਭੋਗਨੀ ਰਹਾਉ। ਜਿੱਥੇ ਸੰਬੰਧੀਆਂ ਪਦਾਰਥਾਂ ਦਾ ਮੋਹ, ਵਿਛੋੜੇ ਦਾ ਸੋਗ, ਗਮ, ਹਉਮੈ ਆਦਿ ਦਾ ਰੋਗ ਅਤੇ ਲੋਗ ਹੁੰਦਾ ਲੋਕ ਲਾਜ ਨਹੀਂ ਵਿਆਪਦੇ, ਉਸ ਅਵਸਥਾ ਵਿੱਚ ਜੀਵਨ ਮੁਕਤ ਮਹਾਤਮਾ ਜਨ ਹਰੇਕ ਨੂੰ ਹਰੇ ਭਰੇ ਕਰਨ ਵਾਲੇ ਪਰਮਾਤਮਾ ਦੇ ਬ੍ਰਹਮਾਨੰਦ ਰੂਪੀ ਰਸ ਨੂੰ ਭੋਗਨੀ ਮਾਨਣਾ ਕਰਦੇ ਆ। ਰਹਾਉ। ਸੁਰਗ ਪਵਿੱਤਰਾ ਮਿਰਤ ਪਵਿੱਤਰਾ, ਪਇਆਲ ਪਵਿੱਤਰ ਅਲੋਗਨੀ।
ਹਾਂ, ਤਿਨਾਂ ਕਰਕੇ ਸਵਰਗ ਲੋਕ ਪਵਿੱਤਰ ਹੁੰਦਾ ਹੈ, ਤਿਨਾਂ ਕਰਕੇ ਹੀ ਮਿਰਤ ਮਾਤ ਲੋਕ ਪਵਿੱਤਰ ਹੁੰਦਾ ਹੈ, ਤਿਨਾਂ ਕਰਕੇ ਹੀ ਪਿਆਲ ਕਹੀਏ ਪਤਾਲ ਲੋਕ ਪਵਿੱਤਰ ਹੈ। ਅਥਵਾ ਜੀਵਨ ਮੁਕਤ ਮਹਾਤਮਾ ਸੁਰਗ ਸਵਰਗ ਦੇ ਦੇਵਤਿਆਂ ਨੂੰ ਵੀ ਪਵਿੱਤਰ ਕਰ ਦਿੰਦੇ ਆ, ਮਾਤ ਲੋਕ ਦੇ ਜੀਵਾਂ ਨੂੰ ਵੀ ਪਵਿੱਤਰ ਕਰ ਦਿੰਦੇ ਆ, ਪਿਆਲ ਕਹੀਏ ਪਤਾਲ ਲੋਕ ਦੇ ਜੀਵਾਂ ਨੂੰ ਵੀ ਪਵਿੱਤਰ ਕਰ ਦਿੰਦੇ ਹਨ ਅਤੇ ਆਪ ਅਲੋਗਨੀ ਅਸੰਗ ਰਹਿੰਦੇ ਆ ਵਾ ਐਸੇ ਅਲੋਗਨੀ ਅਲੌਕਿਕ ਜੀਵਨ ਵਾਲੇ ਹੁੰਦੇ ਹੋ। ਆਗਿਆਕਾਰੀ ਸਦਾ ਸੁਖ ਭੁੰਚੈ, ਜਤ ਕਤ ਪੇਖੋ ਹਰ ਗੁਨੀ। ਉਹ ਵਾਹਿਗੁਰੂ ਦੇ ਆਗਿਆਕਾਰੀ ਆਗਿਆ ਮੰਨਣ ਵਾਲੇ ਹਨ, ਇਸ ਕਰਕੇ ਹਮੇਸ਼ਾ ਆਤਮਿਕ ਸੁੱਖ ਭੁੰਚੈ ਮਾਨਣਾ ਕਰਦੇ। ਉਹ ਜਤ ਕਤ ਜਿੱਥੇ ਕਿਤੇ ਵੀ ਵੇਖਦੇ ਹਨ, ਉੱਥੇ ਗੁਣੀ ਗੁਣਾਂ ਦੇ ਮਾਲਕ ਪ੍ਰਭੂ ਨੂੰ ਹੀ ਵੇਖਦੇ ਆ। ਨਹਿ ਸਿਵ ਸਕਤੀ ਜਲ ਨਹੀਂ ਪਵਨਾ, ਤਹ ਆਕਾਰ ਨਹੀਂ ਮੇਦਨੀ। ਜਿਸ ਸਰੂਪ ਵਿੱਚ ਮਹਾਤਮਾ ਜੁੜੇ ਹੁੰਦੇ ਆ, ਉੱਥੇ ਨਾ ਹੀ ਸਿਵ ਸਤੋ ਗੁਣ ਤੇ ਸ਼ਕਤੀ ਤਮੋ ਗੁਣ ਹੈ, ਵਾ ਸਿਵ ਸ਼ਿਵਜੀ ਤੇ ਸ਼ਕਤੀ ਪਾਰਬਤੀ, ਵਾ ਸਿਵ ਈਸ਼ਰ ਤੇ ਸ਼ਕਤੀ ਮਾਇਆ ਵੀ ਨਹੀਂ ਹੈ, ਜਲ ਪਾਣੀ ਤੋਂ ਪਵਨਾ ਹਵਾ ਵੀ ਨਹੀਂ ਹੈ, ਤਹ ਉਥੇ ਮੇਦਨੀ ਪ੍ਰਿਥਵੀ ਆਦਿ ਦਾ ਕੋਈ ਆਕਾਰ ਨਹੀਂ ਹੈ, ਵਾ ਪਦਾਰਥਾਂ ਰੂਪੀ ਜਲ ਤੇ ਵਾਸ਼ਨਾ ਰੂਪੀ ਪੌਣ ਵੀ ਨਹੀਂ ਹੈ, ਸ਼ੁਭ ਇੱਛਾ ਸ਼ੁਭ ਵਿਚਾਰਨਾ ਰੂਪੀ ਭੂਮਿਕਾਵਾਂ ਦਾ ਆਕਾਰ ਵੀ ਨਹੀਂ ਹੈ। ਸਤਿਗੁਰ ਜੋਗ ਕਾ ਤਹਾ ਨਿਵਾਸਾ, ਜਹ ਅਵਗਤ ਨਾਥ ਅਗਮ ਧਨੀ। ਹਾਂ, ਜਿੱਥੇ ਅਵਗਤ ਹੁੰਦਾ ਵਿਅਕਤੀਗਤ ਤੋਂ ਰਹਿਤ ਵਾ ਅਵਗਤ ਪ੍ਰਾਪਤ ਰੂਪ ਗਿਆਨ ਸਰੂਪ ਨਾਥ ਸੁਆਮੀ ਅਗਮ ਅਗਮਤਾ ਤੋਂ ਰਹਿਤ ਧਨੀ ਮਾਲਕ ਪ੍ਰਭੂ ਵਸਦਾ, ਉਹ ਸਰੂਪ ਵਿੱਚ ਜੋਗ ਜੋੜਨ ਵਾਲੇ ਸਤਿਗੁਰਾਂ ਦੀ ਤਾਂ ਉੱਥੇ ਨਿਵਾਸਾ ਸਥਿਤੀ ਹੁੰਦੀ ਹੈ। ਤਨ ਮਨ ਹਰ ਕਾ ਧਨ ਸਭ ਹਰ ਕਾ, ਹਰ ਕੇ ਗੁਣ ਹਉ ਕਿਆ ਗਨੀ। ਹੇ ਭਾਈ, ਮੇਰਾ ਤਨ ਸਰੀਰ ਤੇ ਮਨ ਹਿਰਦਾ ਹਰ ਪ੍ਰਭੂ ਦਾ ਹੈ ਅਤੇ ਧਨ ਵੀ ਸਾਰਾ ਹਰ ਕਹੀਏ ਪ੍ਰਭੂ ਦਾ ਹੀ ਦਿੱਤਾ ਹੋਇਆ ਵਾ ਉਸੇ ਦਾ ਮੰਨਿਆ ਹੋਇਆ। ਹਉ ਮੈਂ ਹਰ ਪ੍ਰਮਾਤਮਾ ਦੇ ਸਮੱਗਰ ਗੁਣਾਂ ਨੂੰ ਕੀ ਗਨੀ ਗਿਣ ਵਿਚਾਰ ਸਕਦਾ, ਭਾਵ ਉਸ ਵਿੱਚ ਬੇਅੰਤ ਗੁਣ ਹਨ। ਕਹੁ ਨਾਨਕ ਹਮ ਤੁਮ ਗੁਰ ਖੋਈ ਹੈ, ਅੰਬੈ ਅੰਬ ਮਿਲੋਗਨੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਨੇ ਮੇਰੀ ਜੀਵ ਪੁਣੇ ਦੀ ਹਮ ਹੰਗਤਾ ਤੇ ਈਸ਼ਰ ਪੁਣੇ ਦੀ ਤੁਮ ਹੁੰਦੀ ਤੁੰਗਤਾ, ਭਾਵ ਮੇਰ ਤੇ ਰਖੋਈ ਨਾਸ਼ ਕਰ ਦਿੱਤੀ ਹੈ। ਜਿਵੇਂ ਅੰਬੈ ਭਾਵ ਪਾਣੀ ਵਿੱਚ ਅੰਬ ਪਾਣੀ ਮਿਲੋਗਨੀ ਮਿਲ ਜਾਂਦਾ, ਤਿਵੇਂ ਉਸ ਦੀ ਜੋਤ ਸਰੂਪ ਵਿੱਚ ਮਿਲੇ ਰਹਿੰਦੇ ਹਨ। ਰਾਮਕਲੀ ਮਹੱਲਾ ਪੰਜਵਾ।
ਤ੍ਰੈ ਗੁਣ ਰਹਿਤ ਰਹੈ ਨਿਰਾਰੀ, ਸਾਧਕ ਸਿੱਧ ਨ ਜਾਣੈ। ਹੇ ਭਾਈ, ਪ੍ਰਭੂ ਦੀ ਭਗਤੀ ਆਤਮ ਵਸਤੂ ਤ੍ਰੈ ਗੁਣ ਤਿੰਨਾਂ ਗੁਣਾਂ ਦੀ ਰਹਿਤ ਰਹਿਣੀ ਤੋਂ ਨਿਰਾਰੀ ਅਸੰਗ ਰਹਿੰਦੀ ਹੈ। ਸਾਧਕ ਸਾਧਨਾ ਕਰਨ ਵਾਲੇ ਅਤੇ ਸਿੱਧ ਸਿੱਧੀਆਂ ਦੀ ਪ੍ਰਾਪਤੀ ਕਰਨ ਵਾਲੇ ਉਸ ਆਤਮ ਵਸਤੂ ਨੂੰ ਨਹੀਂ ਜਾਣ ਸਕਦੇ। ਰਤਨ ਕੋਠੜੀ ਅੰਮ੍ਰਿਤ ਸੰਪੂਰਨ, ਸਤਿਗੁਰ ਕੈ ਖਜ਼ਾਨੈ। ਇਹ ਭਗਤੀ ਆਤਮ ਵਸਤੂ ਵਿਰਾਗ ਰੂਪੀ ਰਤਨਾਂ ਦੀ ਕੋਠੜੀ ਹੈ ਤੇ ਬ੍ਰਹਮਾਨੰਦ ਰੂਪੀ ਅੰਮ੍ਰਿਤ ਨਾਲ ਸੰਪੂਰਨ ਲਬਾ ਲਬ ਭਰੀ ਹੋਈ ਹੈ, ਜੋ ਸਤਿਗੁਰਾਂ ਦੇ ਹਿਰਦੇ ਸੰਗਤ ਰੂਪੀ ਖਜ਼ਾਨੇ ਵਿੱਚ ਪਈ ਹੋਈ ਹੈ। ਅਚਰਜ ਕਿਛ ਕਹਿਣ ਨ ਜਾਈ, ਬਸਤ ਅਗੋਚਰ ਭਾਈ ਰਹਾਉ। ਇਹ ਆਤਮ ਭਗਤੀ ਰੂਪੀ ਵਸਤੂ ਅਚਰਜ ਹੈ, ਇਸ ਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਹੇ ਭਾਈ, ਇਹ ਆਤਮ ਵਸਤੂ ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ। ਰਹਾਉ। ਮੋਲ ਨਾਹੀ ਕਛ ਕਰਣੈ ਜੋਗਾ, ਕਿਆ ਕੋ ਕਹਿ ਸੁਣਾਵੈ। ਇਸ ਆਤਮ ਵਸਤੂ ਦਾ ਕੁਝ ਮੋਲ ਨਹੀਂ ਦਿੱਤਾ ਜਾ ਸਕਦਾ ਅਤੇ ਨਾ ਹੀ ਕੋਈ ਮੁੱਲ ਕਰਨ ਦੇ ਜੋਗਾ ਲਾਇਕ ਹੈ। ਪੁਨ੍ਹਾ ਇਸ ਵਸਤੂ ਬਾਰੇ ਕੋਈ ਕੀ ਕਹਿ ਸਕਦਾ, ਆਖ ਸਕਦਾ, ਕੀ ਕੋਈ ਸੁਣਾਉਣਾ ਕਰੇਗਾ, ਭਾਵ ਉਸ ਦਾ ਆਨੰਦ ਕਥਨ ਨਹੀਂ ਕੀਤਾ ਜਾ ਸਕਦਾ। ਕਥਨ ਕਹਿਣ ਕੋ ਸੋਝੀ ਨਾਹੀ, ਜੋ ਪੇਖੈ ਤਿਸ ਬਣ ਆਵੈ। ਪਾਤਸ਼ਾਹ ਫਰਮਾਉਂਦੇ, ਕਹਿਣ ਕਥਨ ਕਹਿਣੇ ਕਥਨੇ ਨੂੰ ਬੋਲੀ ਵਾਸਤੇ ਹੈ ਵਾ ਕਥਾ ਦੇ ਕਹਿਣ ਆਖਣ ਵਾਲਿਆਂ ਨੂੰ ਵੀ ਉਸ ਅਵਸਥਾ ਆਤਮ ਵਸਤੂ ਦੀ ਕੋਈ ਸੋਝੀ ਗਿਆਤ ਨਹੀਂ ਹੈ। ਜਿਹੜਾ ਉਸ ਵਸਤੂ ਨੂੰ ਵੇਖਦਾ ਭਾਵ ਅਨੁਭਵ ਕਰਦਾ ਹੈ, ਉਸ ਨੂੰ ਹੀ ਉਸ ਦਾ ਆਨੰਦ ਬਣ ਆਵੇ ਆਉਂਦਾ ਹੈ, ਜੋ ਕਿਸੇ ਹੋਰ ਨੂੰ ਦੱਸਿਆ ਨਹੀਂ ਜਾ ਸਕਦਾ। ਸੋਈ ਜਾਣੈ ਕਰਣੈ ਹਾਰਾ, ਕੀਤਾ ਕਿਆ ਵਿਚਾਰਾ। ਪਾਤਸ਼ਾਹ ਫਰਮਾਉਂਦੇ, ਉਹ ਕਰਣੈ ਹਾਰਾ ਰਚਨਹਾਰ ਪ੍ਰਭੂ ਹੀ ਇਸ ਆਤਮ ਵਸਤੂ ਆਪਣੇ ਸਰੂਪ ਨੂੰ ਜਾਣਦਾ ਹੈ। ਉਸ ਦਾ ਪੈਦਾ ਕੀਤਾ ਹੋਇਆ ਬੇਚਾਰਾ ਤੁਛ ਜੀਵ ਕੀ ਕਰ ਸਕਦਾ ਹੈ, ਭਾਵ ਕੁਝ ਨਹੀਂ ਕਰ ਸਕਦਾ। ਆਪਣੀ ਗਤਮਿਤ ਆਪੇ ਜਾਣੈ, ਹਰ ਆਪੇ ਪੂਰ ਭੰਡਾਰਾ। ਆਪ ਦੀ ਗਤ ਪ੍ਰਾਪਤੀ ਦੀ ਮਿੱਤ ਮਰਿਆਦਾ ਨੂੰ ਹਰੀ ਆਪ ਹੀ ਜਾਣਦਾ ਹੈ। ਪ੍ਰਭੂ ਆਪ ਹੀ ਸ਼ੁਭ ਗੁਣਾਂ ਦਾ ਪੂਰਨ ਭੰਡਾਰਾ ਖਜ਼ਾਨਾ ਹੈ। ਐਸਾ ਰਸ ਅੰਮ੍ਰਿਤ ਮਨ ਚਾਖਿਆ, ਤ੍ਰਿਪਤ ਰਹੇ ਆਗਾਈ। ਗੁਰਮੁਖ ਜਨਾਂ ਨੇ ਅਜਿਹਾ ਨਾਮ ਰੂਪੀ ਅੰਮ੍ਰਿਤ ਰਸ ਆਪਣੇ ਮਨ ਹਿਰਦੇ ਵਿੱਚ ਚਖਣਾ ਧਾਰਨ ਕੀਤਾ ਹੈ, ਜਿਸ ਕਰਕੇ ਉਹ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਰੱਜ ਗਏ ਹਨ ਅਤੇ ਪਰਲੋਕ ਦੇ ਪਦਾਰਥਾਂ ਵੱਲੋਂ ਵੀ ਆਗਾਈ ਤ੍ਰਿਪਤ ਹੋ ਰਹੇ ਆ ਵਾ ਆਤਮ ਤ੍ਰਿਪਤੀ ਕਰਕੇ ਰੱਜ ਰਹੇ ਹਨ। ਕਹੁ ਨਾਨਕ ਮੇਰੀ ਆਸਾ ਪੂਰੀ, ਸਤਿਗੁਰ ਕੀ ਸਰਣਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੱਚੇ ਗੁਰਾਂ ਦੀ ਸ਼ਰਨ ਵਿੱਚ ਆਉਣ ਕਰਕੇ ਮੇਰੀ ਤੋਂ ਭਾਵ ਸਾਰੀ ਆਸਾ ਇੱਛਾ ਪੂਰੀ ਪੂਰਨ ਹੋ ਗਈ, ਭਾਵ ਉਹ ਆਤਮ ਵਸਤੂ ਭਗਤੀ ਮੈਨੂੰ ਮਿਲ ਗਈ ਹੈ।
Waheguru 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 ji ਕਾ khalsa, waheguru ji ਕੀ ਫਤਿਹ।